ਮੁੰਡਿਆਂ ਨੇ ਸਿਗਰੇਟ ਕਰਕੇ ਪੰਜ ਰੁਪਏ ਦੇ ਗੀ। ਪਰ ਉਹ ਸ਼ਤ ਤੋਂ ਐਸਾ ਦੀ ਸ਼ਤ ਕੁਲੀ ਉੱਪਰ ਕੋਈ ਦੇ ਕੋਈ ਲੱਗੇ ਨੇ ਗੰਚੇ ਵਗੈਰਾ। 15 ਵੀ ਇਕੱਠੇ ਜਣੇ ਮੰਗਲ ਤੇ ਤਾਂ ਅਤਿਆਸੀ ਵਾਲੀ ਕੋਲ ਤੇ ਉਹਨਾਂ ਨੇ ਆ ਕੇ ਇਹ ਮਨਨਾ ਫੋਟੋ ਮਾਰ ਸ਼ੁਰੂ ਕਰਨੀ ਕੀਤੀ। ਜਾਂਦਾ ਹੁੰਦਾ ਹੀ ਨਾ। ਘਾਟੇ ਥੱਲੇ ਤੇ ਆਹ ਦੱਸ ਦਿੰਦੇ ਕਿ ਤੁਹਾਨੂੰ ਦੱਲੇ ਥੱਲੇ ਆਹ ਦੱਸ ਦਿੰਦੇ ਆ। ਮੇਰੀ ਫॅमिली ਨੂੰ ਮੇਰੀ ਬੇਟੀ ਨੂੰ ਮੇਰੀ ਵਾਈਫ ਨੂੰ ਤੇ ਮੇਰੇ ਬੇਟੇ ਨੂੰ ਸਾਨੂੰ ਚੰਗੀਆਂ ਦਰਾਂ ਨੇ ਹਰ ਇੱਕ ਆਦਿਆ ਦੇ ਨਾਲ ਪੁੱਟ ਮਾਰ ਕਰਕੇ ਲੋਹਾਂ ਕਰਕੇ ਮਾਰ ਕੇ ਛੁੱਟ ਦੇ ਦਿੱਤੇ ਸਾਡੇ ਘਰ ਬਤੀ ਕੋ ਉਗਾਈ 25 ਉਗਾਈ ਸਾਡੇ ਘਰਿਆਰ ਕੀ ਉਹਨਾਂ ਨੇ ਬਹੁਤ ਜ਼ਿਆਦਾ ਪੁੱਟ ਮਾਰ ਕੀਤੀ ਤੇ ਮੇਰੇ ਹਸਬੰਦ ਤੇ ਮੇਰੇ ਬੇਟੇ ਨੂੰ ਹੌਲਾ ਹੜਾ ਕੇ ਇੱਕ ਤਰਫਾ ਮਾਰ ਕੇ ਚਲੇ ਗਏ ਸੀ ਬਹੁਤ ਹੱਥ ਤੁਹਾਨੂੰ ਵੀ ਕੁੱਟਿਆ ਗਿਆ ਤੁਹਾਡੇ ਮੰਮੀ ਪਾਪਾ ਸਾਰੇ ਨਾਲ ਸੀ ਤੇ ਹੱਥ ਪੈਰ ਵੀ ਜੋੜੇ ਪਰ ਉਹਨਾਂ ਨੇ ਕਿਸੇ ਨੇ ਸੁਣੀ ਨਹੀਂ ਸਾਡੀ ਉਹਨਾਂ ਕੋਲ ਸਾਰੇ ਹਥਿਆਰ ਸੀ ਤੇ ਤਰਪਾਨਾ ਸੀ ਰੋਵਰ ਸੀ ਬਹੁਤ سارے ਹਥਿਆਰ ਸੀ ਜਿਨ੍ਹਾਂ ਨਾਲ ਮੇਰੇ ਹਸਬੰਦ ਤੇ ਮੇਰੇ ਬੇਟੇ ਨੂੰ ਲੋਹਾਂ ਨਾਲ ਕਰਕੇ ਮਾਰ ਕੇ ਚਲੇ ਗਏ ਤੁਹਾਨੂੰ ਵੀ ਕੁੱਟਿਆ ਹਾਂਜੀ ਮੈਨੂੰ ਵੀ ਕੁੱਟਿਆ ਤੇ ਮੇਰੇ ਬੇਟੇ ਨੂੰ ਵੀ ਮਾਰੇ ਕਾਰਨਕਾਰੀ ਲੋਕਾਂ ਦੇ ਵਸ ਸਾਡੀ ਘਰ ਤੇ ਚਲੇ ਗਏ ਉਹ ਨਹੀਂ ਸੀ ਸ਼ਾਮ ਤੱਕ ਮਾਰਦੇ ਨੂੰ ਨਹੀਂ ਕਾਰਨਕਾਰੀ ਲੋਕ ਕੁੱਟਿਆ ਕਰਦੇ ਤਾਂ ਉਹ ਮੇਰੀ ਬੇਟੀ ਨੂੰ ਤਾਂ ਪਰੇਸ਼ਾਨ ਕਰਦਾ ਸੀ ਉਹਦਾ ਉਹਦਾ ਬੇਟਾ ਕੌਣ ਸੀ ਉਹਦਾ ਨਾਮ ਜੋਵਨ ਸੀ ਸਾਡੀ ਬੇਟੀ ਵੀ ਤੁਹਾਨੂੰ ਮਦਦ ਹੋਦੀ 15 ਸਾਲ ਦੀ ਹੁੰਦਾ ਸਕੂਲਾਂ ਦੇ ਜਾਂਦੀ ਉਹਨੂੰ ਕੰਮ ਪਰੇਸ਼ਾਨ ਕਰਦਾ ਸੀ ਹੂੰ ਤੇ ਮੇਰੀ ਬੇਟੀ ਨੂੰ ਕਰਦਾ ਜੇ ਨਾਂ ਤੋਂ ਮੇਰੇ ਘਰ ਦਸਿਆ ਤੇ ਮੈਂ ਤੇਰੇ ਘਰੇ ਆ ਕੇ ਦਾੰਦ ਖਲੇ ਕੇ ਸਾਰਿਆਂ ਨੂੰ ਮਾਰ ਦੇਣਾ ਉਹਨੇ ਉਦਾਂ ਹੀ ਕਿਹਾ ਜਦੋਂ ਮੇਰੀ ਬੇਟੀ ਨੇ ਦੱਸਤਾ ਤੁੱਜੇ ਦੀ ਨਹੀਂ ਸਾਡੇ ਘਰ ਨੁਹਰੇ ਆਏਗੀ ਤੁਸੀਂ ਪੁਲਿਸ ਨੂੰ ਕੰਪਲੇਨ ਕੀਤੀ ਹਾਂਜੀ ਕੀਤੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਸਾਨੂੰ ਕੋਈ ਕੋਚ ਨਹੀਂ ਵੀ ਆਇਆ ਤੇ ਉਹਨਾਂ ਨੂੰ ਨਹੀਂ ਸਾਨੂੰ ਸਿਰਫ ਇਹ ਹੀ ਕਿਹਾ ਜਾਂਦਾ ਹੈ ਤੇ ਰਾਦੀਨਾਮਾ ਕਰ ਕੋ ਕਿੰਨੇ ਲੋਕ ਆਉਂਦੇ ਸਾਨੂੰ ਘੋਟ ਆਉਂਦੇ ਇਹ ਵਸ ਰਾਦੀਨਾਮਾ ਕਰ ਲੋ ਪੁਲਿਸ ਕੋਲੋਂ ਵੀ ਕਿਹਾ ਗਿਆ ਤਾਂ ਹਾਂਜੀ ਹੁਣ ਮਾਰ ਕੀ ਕਰਦੇ ਪ੍ਰਸ਼ਾਸਨ ਮਾਰ ਬਸ ਇਨਸਾਫ ਚਾਹੁੰਦੇ ਹਾਂ ਸਾਡੇ ਨਾਲ ਇਨਸਾਫ ਹੋਵੇ ਤੇ ਉਹਨਾਂ ਦੀ ਤੰਤਰੀ ਨਹੀਂ ਕਿ ਅਸੀਂ ਤੁਹਾਨੂੰ ਮਾਰ ਦੇਣਾ ਤੇਰਾ ਨਾਮ ਬਲਵੰਦਰ ਸਿੰਘ ਇਹ ਕੀ ਗੱਲਬਾਤ ਹੋਈ ਹੈ ਕੱਲ੍ਹ ਵਰ ਭਾਈ ਕੁਝ ਨਹੀਂ ਹੋਈ ਮੈਂ ਆਪਣੇ ਘਰ ਸੀਗਾ ਤੇ ਕੁਝ ਮੁੰਡਿਆਂ ਨੇ ਸਿਗਦੇ ਤੱਕੇ ਪੰਜ ਮੁੰਡੇ ਤੇ ਸੀ ਉਪਰੋਂ ਛੱਤ ਤੋਂ ਆਏ ਸਾਡੀ ਛੱਤ ਪੁੱਲੀ ਉੱਪਰ ਕੋਈ ਤੇ ਕੋਈ ਲੱਗੇ ਨੇ ਗੰਚੇ ਵਗੈਰਾ 15 ਵੀ ਇਕੱਠੇ ਜਣੇ ਮੁੰਡੇ ਲੇਟਾਰ ਤੇ ਆਸਮਾਨ ਦੇ ਕੋਲ ਤੇ ਉਹਨਾਂ ਨੇ ਆ ਕੇ ਜੀ ਮੇਰੇ ਨਾਲ ਫਟੋ ਮਾਰ ਸ਼ੁਰੂ ਕਰਨੀ ਕੀਤੀ ਉਸ ਤੋਂ ਬਾਅਦ ਮੈਨੇ ਡੈਨ ਰੱਖਿਆ ਉਹਨਾਂ ਨੇ ਤੇ ਮੈਨੂੰ ਕਹਿੰਦੇ ਵੀ ਜੇ ਤੂੰ ਰਿਪੋਰਟ ਦੇ ਕੇ ਅੱਪਾ ਤਨ ਅਗਲੀ ਵਾਰ ਜਾਨੂੰ ਆਂਗਾ ਕਿ ਮੈਨੂੰ ਮੇਰੀ ਫੈਮਲੀ ਨੂੰ ਮੇਰੀ ਬੇਟੀ ਨੂੰ ਮੇਰੀ ਵਾਈਫ ਨੂੰ ਤੇ ਮੇਰੇ ਬੇਟੇ ਨੂੰ ਸਾਨੂੰ ਚੰਗੀਆਂ ਦਰਾਂ ਨਾਲ ਹਰ ਇੱਕ ਹਥਿਆਰ ਦੇ ਨਾਲ ਫਟੋ ਮਾਰ ਕਰਕੇ ਲੋਹਣਾਂ ਕਰਕੇ ਮਾਰ ਕੇ ਛੁੱਟ ਦੇ ਗਏ ਅਸੀਂ ਰੱਬ ਸ਼ੁੱਕਰ ਵੀ ਬਚੇ ਜੀ ਤੇ ਉਸ ਤੋਂ ਪਹਿਲਾਂ ਜੀ ਮਤਲਬ ਸਾਡੇ ਕੋਈ ਲੱਗਿਆ ਹੁੰਦਾ ਉਸ ਤੋਂ ਪਹਿਲਾਂ ਉਹ ਭੱਜ ਗਏ ਸੀ ਉੱਥੋਂ ਤੇ ਸਾਨੂੰ ਪੂਰੀ ਤਰ੍ਹਾਂ ਕੁੱਟ ਕੇ ਗਏ ਆ ਹਰ ਇੱਕ ਹਥਿਆਰ ਸਾਡੇ ਤੇ ਮਾਰਿਆ ਕਿੰਨੇ ਜਾਣੇ ਫਟਰ ਹੋਏ ਜੀ ਅਸੀਂ ਦੋ ਜਣੇ ਫਟਰ ਹੋਏ ਜੀ ਬਾਕੀ ਮੇਰੇ ਵਾਈਫ ਦੇ ਤੇ ਮੇਰੀ ਬੇਟੀ ਦੇ ਦਰੁੰਡੀ ਸਟਾ ਲੱਗ ਗਿਆ ਜਿਹੜੀਆਂ ਕਿ ਮਤਲਬ ਜਿੰਮੇ ਕਿ ਉਹਨਾਂ ਦੇ ਬਾਲਗੂੜ ਟੋਟੇ ਕਿੰਨੇ ਕਿ ਜਾਣੇ ਸੀ 15 20 ਜਣੇ ਸੀਗੇ ਜੀ ਟੋਟਲ ਜਿਹੜੇ ਆਏ ਸੀ ਵੀ ਸਾਡੇ ਚ ਕੀ ਉਹਨਾਂ ਨੂੰ ਕੋਈ ਪਰਾਣੀ ਲੱਗੀ ਜਾਂ ਕੌਣ ਸੀਗੇ ਜਿਹਨਾਂ ਸਾਡੀ ਗੱਲ ਹੋਣੀ ਕੋਈ ਰੰਜਿਸ਼ ਨਹੀਂ ਸੀ ਲੱਗੀ ਜੀ ਮੇਰੀ ਬੇਟੀ ਹੈ 15 ਸਾਲ ਦੀ ਤੇ ਉਹਨੂੰ ਇੱਕ ਲੜਕਾ ਜੀ ਜੋਗਨ ਉਹ ਤੰਗ ਪਰੇਸ਼ਾਨ ਕਰਦਾ ਸੀ ਰਸਤੇ ਦੇ ਵਿੱਚ ਘੇੜਦਾ ਸੀ ਧਮਕੀਆਂ ਦਿੰਦਾ ਸੀ ਕਿ ਮੇਰਾ ਨੰਬਰ ਫੜ ਮੇਰੇ ਨਾਲ ਗੱਲਬਾਤ ਕਰ ਤੂੰ ਇਹ ਜੇ ਨਹੀਂ ਕਰੇਂਗੀ ਮੈਂ ਤੇਰੇ ਭਰਾ ਨੂੰ ਜਾਂ ਤੈਨੂੰ ਮਾਰ ਦੂੰਗਾ ਤੁਹਾਡੇ ਘਰ ਮੈਂ ਉਤਰਿਆ ਆਂਗਾ ਮੈਨੂੰ ਕੋਈ ਰੋਕ ਨਹੀਂ ਸਕਦਾ ਤੇ ਮਤਲਬ ਕਿ ਮੇਰੀ ਪੂਰੀ ਚੱਲਦੀ ਇੱਥੇ ਤੇ ਕੋਈ ਮੈਨੂੰ ਫੜਾ ਨਹੀਂ ਸਕਦਾ ਜਦ ਤੱਕ ਨਾ ਕਿਸ ਨੇ ਫੜਾਇਆ ਮੈਨੂੰ ਤੇ ਇਹ ਸ਼ਬਦ ਬੋਲ ਕੇ ਉਹਨੇ ਜ਼ਬਰਦਸਤੀ ਮੇਰੇ ਬੱਚੇ ਨੂੰ ਉਹਨਾਂ ਨੇ ਪਹਿਲਾਂ ਨੰਬਰ ਫੜਾਇਆ ਆਪਣਾ ਤੇ ਫਿਰ ਉਸ ਤੋਂ ਬਾਅਦ ਧਮਕਾਇਆ ਡਰਾਇਆ ਕਿ ਤੂੰ ਉਹਨੂੰ ਫੋਨ ਨਹੀਂ ਕਰਦੀ ਤੇ ਇੱਕ ਦਿਨ ਕੋਠੇ ਦੇ ਘੜ ਕੇ ਸਾਹਮਣੇ ਦੂਜੇ ਕੋਠੇ ਤੇ ਕਹਿੰਦਾ ਕਿ ਮੈਂ ਤੁਹਾਡੇ ਘਰ ਉਤਰ ਲੱਗਿਆ ਨਹੀਂ ਮੈਨੂੰ ਫੋਨ ਕਰ ਮੇਰੀ ਬੇਟੀ ਉਸ ਦਿਨ ਕੱਲੀ ਸੀ ਘਰ ਅਸੀਂ ਗਏ ਹਾਂ ਅਸੀਂ ਬਾਹਰ ਚਰਚ ਦੇ ਵਿੱਚ ਤੇ ਮੇਰੀ ਬੇਟੀ ਨੇ ਆਪਣੇ ਫੋਨ ਆਪਣੀ ਮਮਮੀ ਦੇ ਫੋਨ ਤੋਂ ਉਹਨੂੰ ਫੋਨ ਕੀਤਾ ਫਿਰ ਉਹਨੇ ਉਹਨਾਂ ਨਾਲ ਗੱਲਬਾਤ ਕੀਤੀ ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਿਆ ਸੀ ਉਹਨੂੰ ਸਮਝਾਇਆ ਮੌਤਵਰ ਬੰਦਿਆਂ ਨੂੰ ਵਿੱਚ ਪਾ ਕੇ ਉਹਨੇ ਸਮਝਾਇਆ ਉਹਦੇ ਪਾਪਾ ਨਾਲ ਵੀ ਗੱਲ ਨਹੀਂ ਸਮਝਾਇਆ ਕਿ ਆਪਣੇ ਬੇਟੀ ਨੂੰ ਸਮਝਾਉਣ ਮੇਰੀ ਬੇਟੀ ਨਵਾਲਾ ਤਾਂ ਗਲਤ ਕੰਮ ਕਰ ਰਿਹਾ ਹੈ ਉਹਦੇ باوجود ਵੀ ਮਤਲਬ ਉਹਨੂੰ ਇਹ ਡਰ ਪਿਆ ਕੋਈ ਨਹੀਂ ਹੈਗਾ ਕਿ ਹਾਂ ਸੀ ਮਤਲਬ ਕਿ ਉਹਦੇ ਪਾਪਾ ਨਾਲ ਗੱਲ ਕੀਤੀ ਇਹ ਚਾਰ ਮੌਤਵਰ ਬੰਦਿਆਂ ਜੀ ਗੱਲ ਕੀਤੀ ਆ ਉਹਨੇ ਮਿਲ ਕੇ ਫੇਰ ਵੀ ਬੰਦੇ ਘਰ ਲੈ ਗਿਆ ਸਾਡੇ ਤੇ ਹਮਲਾ ਕੀਤਾ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਆ ਉੱਟ ਮਾਰ ਕੀਤੀਆਂ ਮੇਰੇ ਬੇਟੇ ਦਾ ਸਿਰ ਪੂਰਾ ਖੋਲ ਦਿੱਤਾ ਪਿੱਛੇ ਤੋਂ ਮੇਰਾ ਸਿਰ ਸਾਰਾ ਉੱਪਰੋਂ ਕਾੜ ਦਿੱਤਾ ਆ ਪੁਲਿਸ ਨੂੰ ਕੰਪਲੇਂਟ ਕੀਤੀ ਭਾਜੀ ਪੁਲਿਸ ਦੀ ਕੋਈ ਸੁਣਵਾਈ ਨਹੀਂ ਅਸੀਂ ਕੰਪਲੇਂਟ ਕੀਤੀ ਆ ਇੱਥੇ ਸਾਡੇ ਬਿਆਨ ਵੀ ਲੈ ਕੇ ਗਏ ਆ ਬਿਆਨ ਮੇਰੇ ਬੇਟੇ ਦੇ ਲੈ ਕੇ ਗਏ ਆ 17 ਸਾਲ ਦਾ ਜੋ ਵੀ ਨਵਾਲਕ ਆ ਸੈਨ ਜਬਰ ਨੂੰ ਮੇਰੇ ਤੋਂ ਕਰਵਾ ਕੇ ਲੈ ਕੇ ਗਏ ਮੈਂ ਉਹਨਾਂ ਨੂੰ ਪੁੱਛਿਆ ਕਿ ਮੈਨੂੰ ਪੜਨ ਲਈ ਦਿਓ ਤਾਂ ਉਹਨਾਂ ਦਾ ਜਵਾਬ ਸੀ ਕਿ ਆਪਾਂ 2 ਤੋਂ 3 ਵਾਰ ਫੇਰ ਬਿਆਨ ਲੈਣਾ ਹੋਣਾ ਵੇ ਇਹ ਹਜੇ ਕੱਚਾ ਬਿਆਨ ਆ ਪਰ ਜਦੋਂ ਬਾਅਦ ਵਿੱਚ ਮੈਂ ਫੋਨ ਕਾਲ ਤੇ ਐਸ.ਆਈ. ਸਾਹਿਬ ਨਾਲ ਗੱਲ ਕੀਤੀ ਤੇ ਉਹ ਮੈਨੂੰ ਗਪਾਲ ਜੀ ਕਹਿ ਰਹੇ ਆ ਕਹਿੰਦੇ ਵੀ ਨਹੀਂ ਤੁਹਾਡਾ ਫਾਈਨਲ ਸੀਗਾ ਉਹ ਬਿਆਨ ਮੈਂ ਕਿਹਾ ਵੀ ਸਰ ਤੁਸੀਂ ਤੇ ਮੈਨੂੰ ਕਿਹਾ ਸੀ ਫਿਰ ਉਹ ਮੁਕਰ ਕੇ ਕਹਿੰਦੇ ਮੇਰੇ ਕੋਲ ਦੋਨੋਂ ਟਾਈਮ ਦੀ ਰਿਕਾਰਡਿੰਗ ਆ ਜਦੋਂ ਉਹ ਮੁਕਰਿਆ ਇੱਥੇ ਵੀ ਉੱਥੇ ਵੀ ਤੇ ਉਹਨਾਂ ਨੇ ਮਨਨ ਕੀ ਸਮਝਦੇ ਜਿਹੜਾ ਪੁਲਿਸ ਕੋਈ ਕਾਰਵਾਈ ਨਹੀਂ ਕਰੇ ਪੁਲਿਸ ਕਾਰਵਾਈ ਹੁਣ ਦੇਖੋ ਜੀ ਸਿੱਧੀ ਗੱਲ ਆ ਪੁਲਿਸ ਕਾਰਵਾਈ ਕੋਈ ਨਹੀਂ ਹੋ ਰਹੀ ਸਾਡੇ ਤੇ ਸਾਡੀ ਕੋਈ ਹੈਲਪਿੰਗ ਹੋ ਰਹੀ ਕਿਸੇ ਵੀ ਪੱਖੋਂ ਸਾਨੂੰ ਮਤਲਬ ਕਿ ਅਜਰ ਪੁਲਿਸ ਦੇ ਪੁਲਿਸਟੇਜ ਨਹੀਂ ਸਾਡੇ ਕੋ ਅੱਗੇ ਬਿਆਨ ਦ ਤੇ ਸਾਰੇ ਮੇਰੀ ਹਾਲਤ ਦੇਖੋ ਮੈਨੂੰ ਕਿਸੇ ਅਧਿਕਾਰ ਹੀ ਨਾ ਗੱਲ ਹੋਈ ਸਾਡੀ ਨਹੀਂ ਸਾਡੀ ਗੱਲ ਉਹਨੇ ਮੇਰੀ ਵਾਈਫ ਉਹ ਵੀ ਇੱਥੇ ਆ ਮੈਂ ਇੱਥੇ ਆ ਮੈਨੂੰ ਚੱਕਰ ਆਉਂਦੇ ਆ ਜੇ ਮੈਂ ਖੜਾ ਹੁੰਨਾ ਤੇ ਮੈਂ ਨਹੀਂ ਜਾ ਸਕਦਾ ਪੁਰਸ ਕੋਈ ਜਾਂਦੀ ਕਿ ਟਾਈਮ ਦਿੱਤਾ ਤੁਸੀਂ ਆਉਂਦੇ ਨਹੀਂ ਤੁਸੀਂ ਆਉਂਦੇ ਨਹੀਂ ਸਾਡੀ ਕੋਈ ਸੁਣਵਾਇੰਦਾ ਸਾਨੂੰ ਟਾਈਮ ਦਿੱਤਾ ਸਾਨੂੰ ਸਾਨੂੰ ਸਿਰ ਫੋਨ ਤੇ ਜਿਹੜੇ ਉਹਨਾਂ ਦੇ ਵਿੱਚ ਬੰਦੇ ਆ ਉਹ ਫੋਨ ਤੇ ਦੱਸਦੇ ਆ ਕਿ ਤੁਹਾਨੂੰ ਇੰਨੇ ਟਾਈਮ ਤੇ ਕੱਲ ਵੀ 6 ਵਜੇ ਬੁਲਾਇਆ ਸੀਗਾ ਪਰ ਮੇਰੀ ਹਾਲਤ ਨਹੀਂ ਜਾਣਦੀ ਮੇਰੀ ਵਾਈਫ ਕਿੱਦਾਂ ਮੈਨੂੰ ਛੱਡ ਕੇ ਜਾ ਸਕਦੀ ਇੱਥੇ ਕੋਈ ਦਵਾਈ ਵਾਲਾ ਨਹੀਂ ਕੋਈ ਮੈਨੂੰ ਕੋਲ ਮਾਨ ਕੀ ਕਰਦੇ ਮੰਗ ਸਾਡਾ ਨਾ ਇਨਸਾ ਦੇਖੋ ਬੰਦਿਆਂ ਦੇ ਮੂੰਹ ਖੁੱਲੇ ਪਿਆ ਬਹੁਤ ਜ਼ਿਆਦਾ ਹਲੇ ਤੱਕ 4-5 ਦਿਨ ਹੋ ਚੱਕੇ ਹਨ 29 ਤਰੀਕ ਦੀ ਵਾਰਦਾਤ ਹਲੇ ਤੱਕ ਉਹ ਬੰਦੇ ਆਜ਼ਾਦ ਘੁੰਮਦੇ ਆ ਕੋਈ ਕਾਰਵਾਈ ਨਹੀਂ ਉਹ ਸਿੱਧੇ ਕਹਿੰਦੇ ਫਿਰਦੇ ਆ ਵੀ ਅਸੀਂ ਬੰਦਾ ਵੱਢਤਾ ਤੇ ਉਹਨਾਂ ਤੋਂ ਕੁਝ ਨਹੀਂ ਹੋਇਆ ਤੇ ਜੇ ਦੁਬਾਰਾ ਪੰਗਾ ਲਏਗਾ ਉਹਨੇ ਮੈਨੂੰ ਧਮਕੀ ਦਿੱਤੀ ਹੈ ਮੇਰੇ ਗਨ ਰੱਖ ਕੇ ਇਥੇ ਕਿ ਜੇ ਤੂੰ ਰਿਪੋਰਟ ਕੀਤੀ ਆਪਾਂ ਤੇਰੇ ਬੋਲੇ ਅਗਲੀ ਵਾਰ ਗੋਲੀਆਂ ਮੱਥੇ ਜਮਾ ਦੇ। ਭਾਜੀ ਉਹ ਮਾਰ ਸਕਦੇ ਆ ਕਿਉਂਕਿ ਉਹਨਾਂ ਨੇ ਪਹਿਲਾਂ ਵਾਰਦਾਤ ਕਰਤੀ ਘਰ ਦੇ ਵਿੱਚ ਘੁਸਕੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਸਾਡੀ ਕੋਈ ਸੁਣਵਾਈ ਨਹੀਂ ਹੋਈ। ਹਾਂਜੀ ਬੱਸ ਮੇਰੀ ਇਹ ਮੰਗ ਹੈ ਜੀ ਕਿ ਦੇਖੋ ਕੱਲ੍ਹ ਕਲਾਂ ਨੂੰ ਕੋਈ ਮੇਰੇ ਬੱਚੇ ਨਾਲ ਮੇਰੇ ਦੂਜੇ ਛੋਟੇ ਬੱਚੇ ਬਹੁਤ ਛੋਟੇ ਆ ਮੇਰਾ ਬੇਟਾ ਜਿਹੜਾ 2.5 ਸਾਲ ਦਾ ਸਿਰਫ ਦੂਜਾ ਬੇਟਾ 9 ਸਾਲ ਦਾ ਤੇ 17 ਸਾਲ ਦਾ ਬੇਟਾ 15 ਸਾਲ ਦੀ ਬੇਟੀ ਆ ਮੇਰੀ ਵਾਈਫ ਨਾਲ ਕਿਉਂਕਿ ਉਹਨੇ ਕੁੱਟਮਾਰ ਕਰ ਲਈ ਆ ਉਹਨਾਂ ਦੇ ਨਾਲ ਉਹਨਾਂ ਦੀ ਮਦਰ ਵੀ ਆਈ ਆ ਉਹ ਮੁੰਡੇ ਦੀ ਤੇ ਉਹਦੇ ਪਾਪਾ ਵੀ ਸਾਡੇ ਘਰ ਉਤਰਿਆ ਠੀਕ ਹੈ ਜੀ ਉਹਨਾਂ ਨੇ ਵੀ ਕੁੱਟਮਾਰ ਕੀਤੀ ਆ ਤੇ ਉਸ ਤੋਂ ਬਾਅਦ ਕੱਲ੍ਹ ਕਲਾਂ ਨੂੰ ਕੋਈ ਸਾਡਾ ਨੁਕਸਾਨ ਹੁੰਦਾ ਉਹਦੇ ਜ਼ਿੰਮੇਵਾਰ ਪੁਰਸਪਰ ਸੈਸ਼ਨ ਤੇ ਉਹ ਲੋਕ ਹੋਣਗੇ ਜਿਨ੍ਹਾਂ ਦੇ ਪ੍ਰਦਰਸ਼ੀ ਕਾਰਵਾਈ ਪਈ ਹੈ ਪਰ ਕੋਈ ਕਾਰਵਾਈ ਸਾਡੀ ਸੁਣਵਾਈ ਨਹੀਂ ਕੀਤੀ ਗਈ। ਇੱਕ ਕੰਪਲੇਂਟ ਆਈ ਸੀ ਕਿ ਤੁਹਾਡੇ ਕੋਲ ਕੀ ਮਾਮਲਾ ਕੀ ਹੈ ਜੀ? ਉਹ ਨਾ ਬਲਵਿੰਦਰ ਸਿੰਘ ਤੇ ਬਲਵਿੰਦਰ ਸਿੰਘ ਤੇ ਇਹਨਾਂ ਦੇ ਆਸੇ ਝਗੜਾ ਹੈ। ਇਹ ਦੋਨਾਂ ਦਰਾਂ ਨੇ ਡਾਕਟਰ ਦੇ ਹਸਪਤਾਲ ਆ ਗਏ। ਬਲਵਿੰਦਰ ਸਿੰਘ ਜਿਹੜਾ ਡਾਕਟਰ ਬਲਵਿੰਦਰ ਸਿੰਘ ਤੇ ਬਰਾਮੜ ਕੇ ਨਾ ਐਸੀ ਸਾਵਸਿੰਗ ਬਿਆਨ ਜਨ ਗਿਆ ਕਾਰਵਾਈ। ਤੋ ਉਹਨਾਂ ਬ੍ਰਿੰਦ ਸਿੰਘ ਨੇ ਬਿਆਨਤਾ ਆਪਣਾ ਕਿ ਜਿੰਨਾ ਚਿਰ ਮੇਰੀ ਐਮਐਲਏ ਯਾਰੀ ਨਹੀਂ ਹੁੰਦੀ ਅਭੀ ਦੰਗੀਆਂ ਸੱਟਾਂ ਦਾ ਨਤੀਜਾ ਨਹੀਂ ਹੁੰਦਾ ਉਹਨਾਂ ਜੇ ਮੈਂ ਕਾਰਵੀ ਨਹੀਂ ਕਰਉਣੀ ਤੇ ਨਤੀਜਾ ਹੁੰਦੀ ਮੈਂ ਕਾਰਵੀ ਕਰਾਵਾਂਗਾ ਉਹ ਆਪਾਂ ਦੀ ਰੋਟ ਪਾਈ ਆ ਜੋ ਹੁਣ ਜੇ ਐਮਐਲਏ ਯਾਰੀ ਹੁੰਦੀ ਆ ਤਾਂ ਹੋਰ ਤਰ੍ਹਾਂ ਤੁਸੀਂ ਮੇਰੇ ਕਾਰਵੀ ਬਣਦੀ ਕਰ ਲਈ ਕੀ ਦੀ ਜੀ ਸਰ ਝਗੜੇ ਦਾ ਕਾਰਨ ਤਾਂ ਪਤਾ ਲੱਗਾ ਉਹਨਾਂ ਦਾ ਕਹਿਣਾ ਸੀ ਸਾਡੇ ਕੁੜੀ ਦੀ ਛੇੜਛਾੜ ਦਾ ਜੀ ਨਹੀਂ ਹਜੇ ਕੋਈ ਐਸੀ ਗੱਲ ਨਹੀਂ ਦਸੀ ਉਹਨਾਂ ਨੇ ਕਹੀ ਜਦੋਂ ਆਪਣਾ ਬਿਆਨ ਮਕਮਲ ਬਿਆਨ ਦੇਣਗੇ ਉਸ ਅਨੁਸਾਰ ਕਾਰਵੀ ਹੁੰਦੀ ਹੈ